ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਐਲਾਨੇ ਗਏ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਲੰਬੀ ਵਿਧਾਨ ਸਭਾ ਹਲਕੇ ਦੇ ਵਰਕਰਾਂ ਨਾਲ ਵਰਕਰ ਮਿਲਣੀ ਤਹਿਤ ਇੱਕ ਮੀਟਿੰਗ ਲੰਬੀ ਵਿਖੇ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਾਰਟੀ ਵਰਕਰਾਂ ਨੇ ਭਾਗ ਲਿਆ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਵਰਕਰਾਂ ਦੀ ਇੱਛਾਵਾਂ ਤੇ ਖਰੇ ਉਤਰਨਗੇ। ਆਮ ਆਦਮੀ ਪਾਰਟੀ ਨੇ ਉਹਨਾਂ ਤੇ ਵਿਸ਼ਵਾਸ ਪ੍ਰਗਟ ਕੀਤਾ, ਇਸ ਲਈ ਉਹ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਨੇ। ਉਹਨਾਂ ਨੇ ਕਿਹਾ ਕਿ ਉਹ ਆਮ ਘਰ ਵਿੱਚੋਂ ਨੇ ਤੇ ਇਹ ਚੋਣ ਆਮ ਵਰਕਰਾਂ ਦੀ ਚੋਣ ਹੈ ਤੇ ਫਿਰ ਉਸੇ ਹੀ ਬਾਦਲ ਪਰਿਵਾਰ ਨਾਲ ਮੁਕਾਬਲਾ ਹੈ। ਜਿਵੇਂ ਤੁਸੀਂ ਪਹਿਲਾਂ ਮਾਣ ਬਖਸ਼ਿਆ, ਉਮੀਦ ਹੈ ਕਿ ਉਹ ਉਸ ਤੋਂ ਵੀ ਵੱਧ ਬਖਸ਼ਣਗੇ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵੀ ਸਵਾਲ ਚੁੱਕੇ ਨੇ। ਕਿਹਾ ਕਿ ਭਾਜਪਾ ਸਰਕਾਰ ਲਗਾਤਾਰ ਆਵਾਜ਼ ਨੂੰ ਦਬਾਉਣ ਤੇ ਲੱਗੀ ਹੋਈ ਹੈ, ਪਰ ਲੋਕਾਂ ਦੀ ਆਵਾਜ਼ ਨੂੰ ਕਦੇ ਵੀ ਦਬਾਇਆ ਨਹੀਂ ਜਾ ਸਕਦਾ। ਨਾਲ ਹੀ ਉਹਨਾਂ ਕਿਹਾ ਕਿ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਦਾ ਸਹਾਰਾ ਲੈ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਗ੍ਰਿਫਤਾਰ ਕੀਤਾ ਗਿਆ ਹੈ। ਇਸ ਗ੍ਰਿਫਤਾਰੀ ਦੀ ਨਿਖੇਧੀ ਕਰਦੇ ਨੇ। ਇਸ ਮੌਕੇ ਖੇਤੀਬਾੜੀ ਮੰਤਰੀ ਨੇ ਹੋਰ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਤੁਸੀਂ ਇੱਕ ਬੰਦਾ ਜਾ ਕੇ ਉੱਥੇ ਉਹਨਾਂ ਨੂੰ ਨਾਲੇ ਤਾਂ ਮਿਲਾ ਦਿਓ, ਨਾਲੇ ਚਲੋ ਅੱਗੇ ਅਗਲੇ ਨੂੰ ਉਤਸ਼ਾਹ ਹੋ ਜਾਂਦਾ ਹੈ, ਉਹ ਆਪਦਾ ਹੋਰ ਵੀ ਵਰਕ ਕਰਦੇ ਆ।
ਦੇਖੋ ਜੀ, ਜਿਹੜੀ ਭਾਜਪਾ ਸਰਕਾਰ ਹੈ, ਇਲੈਕਸ਼ਨ ਦੇ ਦਿਨ ਹੈ, ਬਦਲਾ ਲਊ ਭਾਵਨਾ, ਕਿਸੇ ਪਾਰਟੀ ਦੇ ਹੌਸਲੇ ਤੋੜਨ ਦੀ ਖਾਤਰ ਉਸ ਨੂੰ ਇਸ ਤਰ੍ਹਾਂ ਝੂਠੇ ਕੇਸ ਵਿੱਚ ਇਨਵੋਲਵ ਕਰਨਾ।
ਸੋ ਸਾਰੇ ਭਰਾ ਇਹ ਗੱਲ ਨੋਟ ਕਰਨ ਵੀ ਅੱਜ ਤੋਂ ਡਿਊਟੀਆਂ ਸਾਰੇ ਸਾਰੇ ਹੀ ਬੰਦੇ ਇਹ ਨਾ ਕਹੇ ਵੀ ਹਾਂ ਯਾਰ ਫਲਾਨਾ ਆਪੇ ਕਰ ਲੂਗਾ।
ਕੇਜਰੀਵਾਲ ਜੀ ਇੱਥੇ ਹੈ, ਉਹਨਾਂ ਨੇ ਕਿਹੜਾ ਇੱਕ ਸਟੇਟ ਦੇ ਮੁੱਖ ਮੰਤਰੀ, ਇੱਕ ਵੱਡੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਉਹਦੇ ਕਨਵੀਨਰ ਨੇ, ਉਹਨੇ ਕਿਤੇ ਨਹੀਂ ਜਾਣਾ ਸੀ, ਉਹ ਬਾਅਦ 'ਚ ਵੀ ਸੱਦਿਆ ਬੁਲਾਇਆ ਜਾ ਸਕਦਾ, ਪਰ ਇਲੈਕਸ਼ਨ ਨੂੰ ਦੇਖਦਿਆਂ ਜ਼ਿਆਦਾ ਭੈਭੀਤ ਕਰਨ ਲਈ।
ਸਾਰੇ ਹੀ ਜਿੰਨੇ ਆਪਾਂ ਬੈਠੇ ਆ, ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਆਪਣੀਆਂ ਡਿਊਟੀਆਂ ਅੱਜ ਤੋਂ ਸਾਂਭ ਲਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਸਾਬਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਰਛਪਾਲ ਸਿੰਘ ਜੀ ਖੁੱਡੀਆਂ ਪਹੁੰਚੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਪਰ ਜਿਹੜੀ ਸੋਚ ਭਾਜਪਾ ਨੇ ਸੋਚੀ ਹੈ, ਉਹ ਸੋਚ ਉਹਨਾਂ ਦੀ ਪੂਰੀ ਨਹੀਂ ਹੋਣੀ। ਇੱਥੇ ਦੇਸ਼ ਵਾਸੀ ਇਸ ਜ਼ਾਲਮ ਸਰਕਾਰ ਤੋਂ ਖਹਿੜਾ ਛਡਾਉਣ ਲਈ ਇਕਜੁੱਟ ਹੋ ਰਹੇ ਹੈ ਔਰ ਸਾਡੀ ਪਾਰਟੀ ਆਮ ਆਦਮੀ ਪਾਰਟੀ ਕਦੇ ਵੀ ਇਹਨਾਂ ਗੱਲਾਂ, ਕਿਉਂਕਿ ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੇ ਜਿਹੜੀਆਂ ਗੱਲਾਂ 'ਚ ਉਹ ਘੇਰਨਾ ਚਾਹੁੰਦੇ ਆ।
ਸਾਡੇ ਬਲਾਕ ਇੰਚਾਰਜ ਸਾਹਿਬਾਨ ਲਾਲੀ ਕਰਮਗੜ੍ਹ ਜੀ, ਕਰਮਵੀਰ ਲੋਹਾਰਾ, ਗੁਰਵਿੰਦਰ ਕੰਗਨ ਖੇੜਾ, ਸੁਰਜੀਤ ਅੰਕਲ ਜੀ ਮਿੱਡਾ, ਗੁਰਜਿੰਦਰ ਸਮਰਾ ਜੀ ਸਾਬਕਾ ਬਲਾਕ ਇੰਚਾਰਜ, ਇੰਦਰਜੀਤ ਸਿੰਘ ਜੀ, ਮੰਗਪਾਲ ਸੇਖੋ, ਕਾਕੂ ਤਰਮਾਲਾ ਜੀ, ਬਲਬੀਰ ਰਾਮ ਮਹਿਣਾ ਜੀ, ਸ਼ਿਵਰਾਜ ਸਿੰਘ ਜੀ ਮਿੱਠੜੀ, ਹਰਸਿਮਰਤ ਸਿੰਘ ਹਨੀ, ਮੰਗਪਾਲ ਸੇਖੋ, ਹਰਪ੍ਰੀਤ ਕਰਮਗੜ੍ਹ,
ਕਰਪਸ਼ਨ ਰਹਿਤ ਤਾਂ ਅਸੀਂ ਸਰਕਾਰਾਂ ਦਿੱਤੀਆਂ ਲੋਕਾਂ ਨੂੰ, ਉਹਦੇ 'ਚ ਕਿਵੇਂ ਕਿਸੇ ਚੀਫ ਤੇ ਇਹੋ ਜਿਹੀ ਗੱਲ ਲੱਗ ਸਕਦੀ ਹੈ? ਸੋ ਕਿਸੇ ਤੇ ਵੀ ਈਡੀ ਭੇਜ ਦਿੰਦੇ ਆ, ਜੇ ਉਹਨਾਂ ਦੀ ਪਾਰਟੀ ਵੀ ਸ਼ਾਮਲ ਹੋ ਜਾਂਦਾ ਤਾਂ ਉੱਥੋਂ ਮਾਫ ਹੋ ਜਾਂਦਾ।
ਜੀ, ਤੁਸੀਂ ਅੱਜ ਲੰਬੀ ਦੀ ਮੀਟਿੰਗ ਕਰਨ ਪਹੁੰਚੇ ਹੋ, ਪਿਛਲੀ ਵਾਰੀ ਨਾਲੋਂ ਇਸ ਵਾਰੀ ਵਾਰ
ਨਿਰਮਲ ਭੁੱਲਰ, ਗੱਗੀ ਮਾਨ ਤੇ ਸੁਖਜਿੰਦਰ ਸਿੰਘ ਬਣਾਇਆ। ਅਸੀਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ।
ਪਿਛਲੀ ਵਾਰ ਵੀ ਲੋਕਾਂ ਨੇ ਮੇਰਾ ਇਲੈਕਸ਼ਨ ਆਪ ਲੜਿਆ ਸੀ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂ ਸੀ।
ਦੋ ਮਿੰਟ ਦੇ ਲਈ ਮੰਤਰੀ ਸਾਹਿਬ ਦੀ ਬਾਈਟ ਚੱਲ ਰਹੀ ਹੈ, ਆਪਾਂ ਦੋ ਮਿੰਟ ਰੁਕ ਕੇ ਜੋ ਕਾਰਵਾਈ ਆਪਾਂ ਸ਼ੁਰੂ ਕਰਦੇ ਹਾਂ।
ਔਰ ਐਤਕੀ ਵੀ ਜੇ ਅੱਜ ਦੇ ਮੈਂ ਪਹਿਲੇ ਦਿਨ ਇਸ ਸ਼ੁਰੂਆਤ ਕਰਨ ਲੱਗਿਆ ਤੇ ਲੰਬੀ ਹਲਕੇ ਤੋਂ ਮੇਰੇ ਬਹੁਤ ਸਤਿਕਾਰਯੋਗ ਪਿਆਰੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਹੈ, ਜਿਹਦਾ ਮੈਂ ਆਪਦੀ ਜ਼ਿੰਦਗੀ 'ਚ ਦੇਣ।
ਇਹ ਤੁਹਾਡੀ ਵਿਰੋਧੀ ਪਾਰਟੀਆਂ ਵਾਰੀ-ਵਾਰੀ ਮੁਆਵਜ਼ੇ ਨੂੰ ਲੈ ਕੇ ਕਹਿੰਦੀਆਂ ਵੀ ਲੰਬੀ ਹਲਕੇ ਦੇ ਪਿੰਡਾਂ 'ਚ ਮੁਆਵਜ਼ਾ ਨਹੀਂ ਪਹੁੰਚਿਆ, ਉਹ ਜਿਹੜੇ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਤਕਰੀਬਨ ਮੁਆਵਜ਼ਾ ਬਹੁਤ ਥਾਈਂ ਵੰਡਿਆ ਗਿਆ, ਜੇ ਕਿਤੇ ਰਹਿ ਗਿਆ ਜ਼ਰੂਰ ਉਹ ਵੀ ਕਿਸੇ ਥਾਂ ਰਹਿ ਨਹੀਂ, ਪਰ ਜਿਹੜੀਆਂ ਵਿਰੋਧੀ ਪਾਰਟੀਆਂ ਕਿ ਅੱਠ ਅੱਠ ਸੱਤ ਸੱਤ ਤਿੰਨ ਤਿੰਨ ਚਾਰ ਚਾਰ ਸਾਲ ਨਹੀਂ ਕਦੇ ਵੀ ਮੁਆਵਜ਼ਾ ਦਿੰਦੀਆਂ ਹੁੰਦੀਆਂ ਸੀ।
ਜੀ।
ਅਸੀਂ ਤਕਰੀਬਨ ਪਹਿਲਾਂ ਜਦੋਂ ਹੜ੍ਹ ਆਏ ਸੀ ਉਸ ਦੇ ਨਾਲ ਦੀ ਨਾਲ ਹੀ ਕਈ ਥਾਂ ਕਈ ਖਾਤੇ, ਗਰਦੌਰੀਆਂ, ਥੋੜ੍ਹਾ ਮੋਟਾ ਫਰਕ ਹੋ ਜਾਂਦਾ, ਪਰ ਉਹ ਵੀ ਅਸੀਂ ਇਹੋ ਜਿਹੀ ਗੱਲ ਨਹੀਂ ਹੋਊ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਖਤ ਹਦਾਇਤ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ
ਲਾਸਟ ਸਵਾਲ ਹੈ ਜੀ, ਕਿਹੜੇ ਮੁੱਦੇ ਨੂੰ ਲੈ ਕੇ ਇਲੈਕਸ਼ਨ ਲੜ ਰਹੇ ਹੋ?
ਚਾਹੀਦਾ। ਵੇਖੋ, ਪੰਜਾਬ ਵਿੱਚ, ਹਿੰਦੁਸਤਾਨ ਵਿੱਚ ਜਿਹੜੀ ਹਫੜਾ ਦਫੜੀ ਮੱਚੀ ਪਈ ਹੈ, ਜਿਹੜੀ ਸਰਕਾਰ ਅੱਜ ਰਾਜ ਕਰਦੀ ਹੈ, ਉਹ ਕੁਛ ਸਰਮਾਏਦਾਰਾਂ ਨੂੰ, ਅਡਾਨੀ ਅੰਬਾਨੀ ਹੋਰਾਂ ਨੂੰ ਵੱਡੀਆਂ ਸਹੂਲਤਾਂ ਤੇ ਵੱਡੀਆਂ ਸਬਸਿਡੀਆਂ ਦੇ ਕੇ ਜਿੱਥੇ ਦੇਸ਼ ਵਾਸੀਆਂ ਦਾ ਗਲ ਘੁੱਟ ਰਹੀ ਹੈ, ਦੇਸ਼ ਵਾਸੀ ਉਹ ਤੋਂ ਇਸ ਤੋਂ ਖਹਿੜਾ ਛੁਡਾਉਣ।
ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।